ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਵੀਰੇ ਆਪਾਂ ਵੀਡੀਓ ਆਪਣੇ ਘਰ ਤੋਂ ਲੈ ਕੇ ਆਏ ਆਂਗੇ ਮੱਝਾਂ ਦੀ। ਇੱਕ ਮੈਂਹ ਹੈਗੀ ਆਪਣੇ ਕੋਲੇ, ਤੀਜਾ ਚੌਥਾ ਸੂਆ ਸੂਈ ਵੀ ਆ। ਗੱਲਬਾਤ ਤੁਹਾਡੀ ਬੱਚੇ ਨਾਲ ਕਰਾਵਾਂਗੇ, ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ। ਚੌਥਾ ਦਿਨ ਅੱਜ ਸੂਈ ਨੂੰ, ਮਗਰ ਆ ਗਿਆ ਕੱਟਾ। ਆਹ ਦੇਖੋ ਜੀ, ਪੂਰੀ ਵਧੀਆ ਇੱਕ ਨੰਬਰ। ਤੇ ਚੈਨਲ ਨੂੰ ਵੀਰੇ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਘੰਟੀ ਵਾਲਾ ਬਟਨ ਦਬਾ ਲਿਆ ਕਰੋ। ਘੰਟੀ ਵਾਲੇ ਬਟਨ ਨਾਲ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਣਾ। ਨੋਟੀਫਿਕੇਸ਼ਨ ਕੀ ਹੁੰਦਾ? ਵੀਡੀਓ ਸਭ ਤੋਂ ਪਹਿਲਾਂ ਤੁਸੀਂ ਦੇਖੋਗੇ ਵੀਰੇ। ਤੇ ਤੋਰਾ ਤਾਰਾ ਤੁਹਾਨੂੰ ਕਰਾਵਾਂਗੇ ਚੈੱਕ, ਬੱਚੇ ਨਾਲ ਤੁਹਾਡੀ ਕਰਾਉਣੇ ਗੱਲਬਾਤ। ਆ ਜਾ ਪੁੱਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਹੋਰ ਠੀਕ ਠਾਕ ਹੋ?
ਹਾਂਜੀ।
ਪੁੱਤ ਕੀ ਡਿਟੇਲ ਹੈਗੀ? ਪਹਿਲਾਂ ਤਾਂ ਨੰਬਰ, ਨਾਮ, ਐਡਰੈਸ ਬੋਲ ਦੇ ਆਪਣਾ।
ਨਾਮ ਬਈ ਗੁਰਵੀਰ ਕੌਰ ਆ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈਂਦੀ ਆ।
ਹਾਂਜੀ।
ਨੇੜੇ ਤੇੜੇ ਦੇ ਪਿੰਡ ਭਾਈ ਜੰਗੀਆਣਾ ਬੁਰਜ। ਤੇ ਨੰਬਰ ਬਈ 9871823917।
ਠੀਕ ਆ। ਤੇ ਪੁੱਤ ਕੀ ਡਿਟੇਲ ਆ ਗਈ ਇਹਦੀ ਮੈਂਹ ਦੀ?
ਇਹ ਬਈ ਮੱਝ ਜਿਹੜੀ ਹੈ ਵੀ ਤੀਜਾ ਸੂਆ ਸੂਈ ਆ, ਤੁਸੀਂ ਚੌਥਾ ਮੰਨ ਕੇ ਹੀ ਲੈ ਜਿਓ।
ਠੀਕ ਆ। ਤੇ ਹੁਣ 4 ਦਿਨਾਂ ਦੀ ਸੂਈ ਵੀ, ਅੱਜ ਤੜਕੇ ਆਪਾਂ ਵਿਹਲੀ ਕਰੀ ਆ।
ਹਾਂਜੀ।
ਤੇ ਸੀਲ ਸੂਲ ਪੂਰੀ ਆ?
ਪੂਰੀ।
ਤੇ ਬੌਲਾ ਹੁਣ ਕਿੰਨਾ ਰੈਡੀ ਹੈਗਾ ਬੌਲਾ?
ਇਹਦੇ ਥੱਲੇ ਬਈ 9 ਲੀਟਰ ਬੌਲਾ ਜਮਾ ਰੈਡੀ।
ਤੇ ਕਿੰਨਾ ਕੁ ਦੇ ਦੂਗੀ ਹਾਈਐਸਟ?
ਇਹ ਬਈ 12।
12 ਦੇ ਦੂਗੀ?
ਹਾਂਜੀ।
ਤੇ ਜੇ ਨਾ ਦਿੱਤਾ 12?
ਫਿਰ ਵੀ ਮੱਝ ਇੱਥੇ ਹੀ ਖੜਾ ਦਿਓ।
ਠੀਕ ਆ। ਤੇ ਕੱਢ ਪੁੱਤ ਇਹਨੂੰ ਤੋਰ ਕੇ ਦਿਖਾ ਦਈਏ। ਨੰਬਰ ਬੋਲਤਾ ਸੀਗਾ?
ਹਾਂਜੀ, ਨਾਮ ਸਭ ਕੁਛ।
ਚਲੋ ਆਜੋ, ਇੱਧਰ ਦੀ ਖੋਲ ਲਾ, ਇੱਧਰ ਦੀ ਖੋਲੋ ਖੋਲੋ। ਆ ਦੇਖੋ ਵੀਰੇ, ਥਣ ਲੇਵਾ ਤੁਹਾਨੂੰ ਮੈਂ ਨੇੜ ਤੋਂ ਚੈੱਕ ਕਰਾਉਣਾ। ਦੇਖੋ ਥੱਲੇ ਤਾਂ ਅਮਰੀਕਨ ਗਾਂ ਹੀ ਆ। ਚਲੋ ਜੀ ਪੁੱਤ ਤੋਰੋ, ਇੱਧਰ ਨੂੰ ਲੈ ਚੱਲੋ। ਜਾਂ ਕੋਈ ਨਹੀਂ, ਇੱਧਰ ਨੂੰ ਲੈ ਚੱਲ ਤਾਂ ਵੀ ਕੋਈ ਗੱਲ ਨੀ। ਲੈ ਚੱਲ ਇੱਧਰ ਨੂੰ, ਲੰਮੀ ਦਿਖਾ ਦਿੰਦੇ ਮਾੜੀ ਜੀ।
ਇੱਧਰ ਨੂੰ।
ਆਹ ਦੇਖੋ ਇਹ ਬਟਨ ਵਾਲੀ ਮੈਂਸ ਹੈਗੀ। ਆਪਾਂ ਤੁਹਾਨੂੰ ਚੌਥਾ ਕਹਿ ਤਾ ਊਂ ਤੀਜਾ ਕਹਿ ਕੇ ਦਿੱਤੀ ਆਪਾਂ ਨੂੰ ਅਗਲੇ ਨੇ। ਆਹ ਕਰੋ ਜੀ ਚੈੱਕ। ਹੁਣ ਆਪਣੇ ਕੋਲੋਂ ਮਿਲਿਆ ਕਰਨਗੀਆਂ ਝੋਟੀਆਂ। ਲੰਮੀ ਲੈ ਕੇ ਚੱਲ ਪੁੱਤ ਉੱਧਰ ਨੂੰ, ਦੁਬਾਰਾ ਲੈ ਕੇ ਚੱਲ।
ਬੱਚੇ ਵੀ
ਬੱਚੇ ਦਾ ਕਰਦੀ, ਲੈ ਕੇ ਚੱਲ ਦੁਬਾਰਾ, ਦੁਬਾਰਾ ਲੈ ਕੇ ਚੱਲ ਉੱਧਰ। ਤੋਰ ਨਹੀਂ ਫਿਰ ਐਂ ਤਾਂ ਚੈੱਕ ਹੋਣੀ। ਆਹ ਦੇਖੋ ਜੀ, ਇੱਕ ਨੰਬਰ ਝੋਟੀ ਹੈਗੀ, ਪੂਰੀ ਵਧੀਆ, ਸਿੰਗ ਗੋਲ ਆ ਗਿਆ ਵਧੀਆ। ਚਲੋ ਚਲੋ ਚਲੋ। ਆਹ ਦੇਖੋ ਜੀ, ਥਣ ਲੇਵਾ ਦੇਖੋ, ਇੱਕ ਨੰਬਰ, ਮਿਲਕ ਵੇਨ ਪੂਰੀ ਵਧੀਆ। ਦੁੱਧ ਵੀਰੇ ਨੇ ਕੱਢ ਦੇਣਾ 12 ਲੀਟਰ ਮੌਜ ਨਾਲ ਲਿਆ ਪੁੱਤ। ਤੇ ਹੁਣ ਬਣੇ ਰਹੋ ਵੀਡੀਓ ਨਾਲ ਐਂਡ ਤਾਈਂ, ਛੱਡ ਕੇ ਨਾ ਜਾਇਓ। ਤੇ ਸਾਰੀ ਚਵਾਈ ਤੁਹਾਨੂੰ ਕਰਕੇ ਦਿਖਾਵਾਂਗੇ, ਕਰ ਲਿਓ ਸੰਪਰਕ। ਪੂਰੀ ਵਧੀਆ ਝੋਟੀ, ਬੰਨ ਲਾ ਪੁੱਤ, ਬੰਨ ਲਾ। ਆਹ ਦੇਖੋ ਜੀ, ਇੱਕ ਨੰਬਰ ਝੋਟੀ, ਚੌਥਾ ਸੂਆ ਲਾ ਲਿਓ, ਆਪਾਂ ਤੀਜਾ ਅਗਲੇ ਨੇ ਕਹਿ ਕੇ ਆਪਾਂ ਨੂੰ ਦਿੱਤੀ ਆ, ਤੁਸੀਂ ਚੌਥਾ ਲਾ ਲਿਓ। ਇੱਕ ਨੰਬਰ ਝੋਟੀ।
ਬੱਚਾ ਛੱਡ ਪੁੱਤ, ਛੱਡ ਦੇ, ਛੱਡ ਦੇ, ਛੱਡ ਦੇ, ਛੱਡੋ ਬੱਚਾ, ਵੀਡੀਓ ਫਿਰ ਬਾਹਲੀ ਲੰਮੀ ਹੋਈ ਜਾਂਦੀ ਹੈ।
ਹੈਨਾ ਬੱਚਾ।
ਹੋਰ ਵੀਰੇ ਧੰਨਵਾਦ ਤੁਹਾਡਾ ਇੰਨਾ ਪਿਆਰ ਬਖਸ਼ਣ ਲਈ। ਆਹ ਦੇਖੋ ਵੀਰੋ ਬੱਚਾ ਪਰ ਤਲਾ ਬੈਠ ਪੁੱਤ ਨਾਲ, ਹਜੇ ਤਾਂ ਇਹਨੂੰ ਚੁੰਘਣਾ ਵੀ ਨਹੀਂ ਆਉਂਦਾ। ਦੰਦ ਤੁਸੀਂ ਦੇਖ ਲਿਓ, ਹਜੇ ਦੇ ਕੋਈ ਦੰਦ ਨਹੀਂ ਹਜੇ ਨੇ। ਆਹ ਦੇਖੋ ਵੀਰੋ ਬੱਚਾ ਚਾਹੁੰਦਾ, ਤੁਸੀਂ ਦੇਖ ਸਕਦੇ ਹੋ, ਪੂਰੀ ਵਧੀਆ। ਆਹ ਦੇਖੋ ਜੀ, ਇੱਕ ਨੰਬਰ, ਤੇ ਕਰ ਲਿਓ ਸੰਪਰਕ। ਆ ਵੀਰੋ ਬੱਚਾ ਚਾਹੁੰਦਾ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਬੱਚਾ ਰਹੇ ਬੰਨ੍ਹ ਦਾ, ਇੱਕ ਨੰਬਰ, ਸੀਲ ਸੂਲ ਬਥੇਰੀ ਆ, ਬੰਦ ਨਾ ਕਰੀ ਜਾਣਾ। ਪਸਮਾ ਮੜਾ ਦਿਖਾ ਦੇ ਨੇੜੇ ਤੋਂ। ਆਹ ਦੇਖੋ ਜੀ ਪਸਮਾ, ਬੌਲੇ ਦੀ ਆ ਵੀਰੇ। ਦੁੱਧ ਤਾਂ ਹਜੇ ਥੱਲੇ ਕਿਹੜਾ, ਯਾਨੀ ਫੇਰ ਵੀ 8-9 ਕਿਲੋ ਬੌਲਾ ਤਾਂ ਹੋਊਗਾ ਆਰਾਮ ਨਾਲ। ਚਲੋ ਚਲੋ, ਤਾਜ਼ੀ ਸੂਈ ਵੀ ਆ, ਚੌਥਾ ਦਿਨ ਆ। ਚੁਆਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ। ਆਹ ਦੇਖ ਲਓ ਬਾਲਟੀ ਖਾਲੀ ਐਨ ਮੋਟੀਆਂ ਮੋਟੀਆਂ ਧਾਰਾਂ ਵੀਰੇ। ਝੋਟੀ ਇੱਕ ਨੰਬਰ, ਪੂਰੀ ਵਧੀਆ। ਹੋਰ ਵੀਰੇ Dhillon dairy Farm ਦੇਖਣ ਆਇਆਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਤੇ ਪਿਆਰ ਬਹੁਤ ਬਖਸ਼ਦੇ ਵੀਰੇ। ਹੁਣ ਮੱਝ ਦਾ ਬਾਹਲੇ ਦਿਨਾਂ ਦਾ ਆਪਣੇ ਘਰੋਂ ਵੀਡੀਓ ਨਹੀਂ ਪਈ ਸੀਗੀ, ਫੋਨ ਆਈ ਜਾਂਦੇ ਸੀਗੇ ਵੀ ਵੀਰੇ ਮੱਝ ਜ਼ਰੂਰ ਕੋਈ ਲਿਆ ਕੇ ਦੇ। ਅੱਜ ਦੁੱਧ ਪੀਣ ਵਾਲਾ ਸੌਦਾ ਤੇ ਮੁੱਲ ਵੀਰੇ ਹੋਊਗਾ ਜਮਾਂ ਜਾਇਜ਼ ਤੇ ਹੋਊ ਫੋਨ ਤੇ, ਠੀਕ ਆ ਵੀਰੇ। ਤੇ ਕਰ ਲਿਓ ਸੰਪਰਕ, ਐਵੇਂ ਨਾ ਡਰੀ ਜਾਓ ਵੀ ਖਣੇ ਕਿੰਨੇ ਕੁ ਪੜਤੇ ਵਾਲੀ ਮੈਂਸ ਆ। ਤੇ ਦੁੱਧ 12 ਲੀਟਰ ਇਹਨੇ ਮੌਜ ਨਾਲ ਦੇ ਦੇਣਾ ਵੀਰੇ, ਤੇ ਕਹਿਣ ਦੀ ਗੱਲ ਨਹੀਂ ਹੈਗੀ ਵੀ ਦੇ ਦੂਗੀ। ਤੇ ਹੁਣ ਤੁਹਾਡੇ ਧਾਰਾਂ ਤੜਕੇ ਦੀ ਵਿਹਲੀ ਕਰੀ ਆਪਣੇ ਕੋਲ ਕੱਲ੍ਹ ਦੀ ਆਈ ਵੀ ਪੂਰੀ ਸੀਲ ਆ। ਬੱਚਿਆਂ ਤੋਂ ਹੀ ਮੂੰਹ ਪੱਟ ਕੇ ਦੇਖ ਲਓ, ਨਾੜੂਆ ਤਾਂ ਪਸ਼ੂ ਪੱਟ ਦਿੰਦਾ ਕਈ ਵਾਰੀ ਆ ਕੇ। ਆਨਲਾਈਨ ਮੰਗਾਉਣੀ ਉਹ ਵੀ ਮੰਗਾ ਸਕਦੇ ਆ, ਘਰੇ ਆ ਕੇ ਚੋ ਕੇ ਲਿਜਾਣੀ ਦੋ ਟਾਈਮ ਉਹ ਵੀ ਲਿਜਾ ਸਕਦੇ ਆ, ਕੋਈ ਗੱਲ ਨਹੀਂ, ਭਾਵੇਂ ਚਾਰ ਟਾਈਮ ਚੋਵੋ। ਆ ਦੇਖੋ 1.5 ਕਿਲੋ ਦੁੱਧ ਮੌਜ ਨਾਲ ਮੂਹਰਲੇ ਥਣਾਂ ਦਾ ਕੱਢਤਾ। ਅੱਜ ਮਾੜਾ ਜਿਹਾ ਨੇੜੇ ਹੋ ਜਾ ਭਾਵੇਂ ਦੀ, ਇਹ ਕਿਹੜਾ ਡਰਦੀ ਹੈ। ਆਹ ਦੇਖੋ ਜੀ, ਹਾਲੇ ਉਹਦਾ ਨਲਕਾ ਹੀ ਹੈ ਜੀ, ਜਿਵੇਂ ਗੇੜ ਕੇ ਬਸ। ਚੈਨਲ ਨੂੰ ਵੀਰੇ ਜਰੂਰ ਸਬਸਕ੍ਰਾਈਬ ਕਰ ਲਿਓ, ਠੀਕ ਆ, ਕਿਉਂਕਿ YouTube channel ਜੇ ਆਪਣਾ ਸਬਸਕ੍ਰਾਈਬ ਕਰੋਗੇ ਤਾਂ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਡੇ, ਜਦੋਂ ਮੈਂ ਵੀਡੀਓ ਅਪਲੋਡ ਕਰਤੀ, ਇਧਰੋਂ ਬਟਨ ਅਪਲੋਡ ਵਾਲਾ ਦੱਬਿਆ ਨਹੀਂ ਤੇ ਤੁਹਾਡੇ ਕੋਲ ਵੀਡੀਓ ਵੀਰੇ ਗਈ ਨਹੀਂ, ਇਹਦਾ ਮਤਲਬ ਇਹੀ ਹੁੰਦਾ। ਤੇ ਵੀਡੀਓ ਨੂੰ ਲਾਇਕ ਜ਼ਰੂਰ ਕਰ ਦਿਆ ਕਰੋ। ਜੇ ਕੋਈ ਮਾੜੀ ਵੀਰੇ ਆਪਾਂ ਕੋਈ ਕਮੀ ਵੀ ਰਹਿੰਦੀ ਆ, ਉਹ ਦੱਸ ਦਿਆ ਕਰੋ। ਕਮੀਆਂ ਵੀ ਰਹਿ ਜਾਂਦੀਆਂ ਕਿਉਂਕਿ ਕੋਈ ਬੰਦਾ ਕੋਈ ਵਿਦਵਾਨ ਤਾਂ ਹੁੰਦਾ ਨਹੀਂ ਬੰਦਾ। ਕਰੀ ਚੱਲਿਓ ਚੈੱਕ। ਕੱਢਤਾ ਵੀਰੇ, ਬਾਕੀ ਕੱਢ ਦੂਗੀ ਕੋਈ, ਆਪਾਂ ਥੱਲੇ ਨਹੀਂ ਛੱਡਿਆ ਇਹਦੇ ਤੜਕੇ ਦੁੱਧ, ਜਿੰਨਾ ਤੁਹਾਨੂੰ ਕਿਹਾ ਕੱਢੂਗੀ। ਇੱਕ ਨੰਬਰ ਝੋਟੀ ਹੈਗੀ, ਦੁੱਧ ਦੇ ਦੂਗੀ 12 ਲੀਟਰ। ਮੁੱਲ ਫੋਨ ਤੇ ਆਪਾਂ ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ, ਆਪਣਾ ਨੰਬਰ ਹੈਗਾ 9878123917। ਤੇ ਕਿਸੇ ਨੇ WhatsApp ਭੇਜਣੀ ਆ, WhatsApp ਭੇਜ ਦਿਓ, ਆਪਾਂ ਤੁਹਾਡੀ ਐਡ ਕਰ ਦਿਆਂਗੇ। ਕੁਛ ਧਾਰਾਂ ਛੱਡ ਦਿੰਦੇ ਆ ਵੀਰੇ, ਕਈ ਵਾਰੀ ਹਵਾ ਹੁਵਾ ਚੜ ਜਾਂਦੀ ਆ। ਆਹ ਦੇਖੋ ਜੀ, 4 ਲੀਟਰ ਮੌਜ ਨਾਲ ਦੁੱਧ ਕੱਢਤਾ, ਇੱਕ ਨੰਬਰ ਆ। Dhillon dairy Farm ਦੇਖਣ ਆਇਆ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ।